ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਰਬੀ। ਅੱਜ ਮੈਂ ਲੁਧਿਆਣਾ ਦੇ ਗੈਸਪੂਰਾ ਦੇ ਵਿੱਚ ਆਇਆ ਹਾਂ, ਜਿੱਥੇ ਕਿ ਮਾਤਾ ਊਸ਼ਾ ਰਾਣੀ ਦੇ ਦਰਬਾਰ ਦੇ ਵਿੱਚ ਸਾਲਾਨਾ ਮੇਲਾ ਦਾ ਆਯੋਜਨ ਕਰਵਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾਵੇ। ਤੁਸੀਂ ਦੇਖ ਸਕਦੇ ਹੋ ਭੰਡਾਰੇ ਦੇ ਤਸਵੀਰਾਂ। ਹੁਣ ਅਸੀਂ ਡੇਰੇ ਦੇ ਅੰਦਰ ਪ੍ਰਵੇਸ਼ ਕਰ ਰਹੇ ਹਾਂ ਤੇ ਤਸਵੀਰਾਂ ਤੁਹਾਨੂੰ ਸਾਂਝੀ ਕਰਾਵਾਂਗੇ। ਵੀ ਬਾਬਾ ਜੀ ਕਿੱਧਰ ਹੈਗੇ ਆ? ਬਾਬਾ ਜੀ ਨਜ਼ਰ ਨਹੀਂ ਆ ਰਹੇ ਆ। ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਡੇਰੇ ਦੀ ਤਸਵੀਰ ਦਿਖਾਵੇ ਪੂਰੀ ਤਰੀਕੇ ਦੇ ਨਾਲ। ਤੇ ਮੈਂ ਦੂਜੇ ਕਮਰੇ ਦੇ ਵਿੱਚ ਐਂਟਰੀ ਕਰਨ ਜਾ ਰਿਹਾ ਹਾਂ, ਜਿੱਥੇ ਕਿ ਬਾਬਾ ਜੀ ਦੀ ਤਸਵੀਰਾਂ ਰੱਖੀਆਂ ਹੋਈਆਂ ਨੇ। ਤੇ ਤੁਹਾਨੂੰ ਮੈਂ ਦੂਜੇ ਕਮਰੇ ਦੇ ਵਿੱਚ ਲੈ ਕੇ ਜਾ ਰਿਹਾ ਕਿ ਬਾਬਾ ਜੀ ਊਸ਼ਾ ਰਾਣੀ ਜੀ ਦੀ ਤਸਵੀਰਾਂ ਹੈਗੀਆਂ ਇੱਥੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਬਾਬਾ ਊਸ਼ਾ ਰਾਣੀ ਜੀ ਦੀ। ਤੁਸੀਂ ਦੇਖ ਸਕਦੇ ਹੋ 25ਵਾਂ ਸਾਲਾਨਾ ਭੰਡਾਰਾ ਦਾ ਇਹ ਬੈਨਰ ਲੱਗਿਆ ਹੋਇਆ ਬਾਬਾ ਜੀ ਦੇ ਦਰਬਾਰ ਦੇ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਭੰਡਾਰਾ ਲੱਗਿਆ ਹੈਗਾ, ਉਹਦੇ ਬਾਰੇ ਕੁਝ?
ਹਾਂਜੀ, ਇਹ ਤਾਂ ਅਸੀਂ 11ਵੀਂ ਵਾਲੀ ਸਰਕਾਰ ਤੇ ਲਾਲਾਂ ਵਾਲੀ ਸਰਕਾਰ ਦਾ ਆਪਣੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਲਾਉਂਦੇ ਹਾਂ। ਸਾਡੇ ਗੁਰੂ ਮਹਾਰਾਜ ਜੀ ਬਾਪੂ ਹੰਸੇ ਸ਼ਾਹ ਜੀ ਆ। ਤੇ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਭੰਡਾਰਾ ਲਾਉਂਦੇ ਹਾਂ।
ਕਿੰਨਾ ਭੰਡਾਰਾ?
ਇਹ ਸਾਡਾ ਜੀ 25ਵਾਂ ਭੰਡਾਰਾ।
ਤੇ ਕਿਹੜੀ ਜਗ੍ਹਾ ਹੈਗੀ ਹੈ, ਤੁਸੀਂ ਦੱਸ ਸਕਦੇ ਹੋ?
ਇਹ ਗੈਸਪੁਰਾ, ਪਿੰਡ ਗੈਸਪੁਰਾ, ਸੂਆ ਰੋਡ, ਗੁਰੂ ਤੇਗ ਬਹਾਦਰ ਨਗਰ ਵਿੱਚ ਗਲੀ ਨੰਬਰ 5।
ਬਾਬਾ ਫਰੀਦ ਜੀ ਦੀ ਮੰਮੀ ਨੇ, ਉਹਨਾਂ ਦੇ ਮਾਤਾ ਜੀ ਨੇ ਉਹਨਾਂ ਨੂੰ ਸ਼ੱਕਰ ਦਾ ਲਾਲਚ ਦੇ ਕੇ ਕਿਹਦੇ ਨਾਲ ਜੋੜਿਆ ਸੀ? ਰੱਬ ਨਾਲ, ਪਰਮਾਤਮਾ ਨਾਲ। ਕੀ ਲਿਖਿਆ ਦਰਬਾਰ ਦੇ ਵਿੱਚ ਬੈਠੇ ਬੈਠੇ ਤਾੜੀ ਦੇ ਨਾਲ ਸਾਥ ਦੇਣਾ, ਕੀ ਕਹਿਣਾ? ਬੋਲਦੀਆਂ ਬੋਲਦੀਆਂ ਮੇਰੇ ਬਾਬੇ ਦੇ ਦਰਬਾਰ ਚਿੜੀਆਂ ਬੋਲਦੀਆਂ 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 ਮੇਰੇ ਬਾਬੇ ਦੇ ਦਰਬਾਰ ਚਿੜੀਆਂ ਬੋਲਦੀਆਂ। ਬਾਬਾ ਜੀ ਬੋਲਦੀਆਂ ਬੋਲਦੀਆਂ ਮੇਰੇ ਬਾਬੇ ਦੇ ਦਰਬਾਰ ਚਿੜੀਆਂ ਬੋਲਦੀਆਂ ਬੋਲਦੀਆਂ, ਕਸਮ ਰੱਬ ਦੀ ਨਾ ਰਹਿ ਪਾਵਾਂ। ਤਾੜੀ ਲਗਾ ਕੇ ਮਿੱਠੀ ਮਿੱਠੀ ਤਾੜੀ।
ਔਰ ਸਾਡੇ ਵਿੱਚ ਬਹੁਤ ਸਾਰੇ ਕਲਾਕਾਰ ਪਹੁੰਚੇ ਨੇ, ਇਹਨਾਂ ਨੇ ਵੀ ਹਾਜ਼ਰੀਆਂ ਭਰ ਰਹੀਆਂ ਨੇ। ਸੋ ਆਓ ਅਗਲੀ ਹਾਜ਼ਰੀ ਸਾਡੇ ਕਮਲ ਬਾਂਗੜ ਜੀ। ਸੋ ਇੱਕ ਵਾਰੀ ਜ਼ੋਰਦਾਰ ਜੈਕਾਰਾ ਲਗਾਓ। ਸੋ ਜਿਨ੍ਹਾਂ ਨੂੰ ਕਲਾਮ ਵਧੀਆ ਲੱਗਿਆ, ਜਰਾ ਜ਼ੋਰਦਾਰ ਤਾੜੀ ਲਗਾਓ, ਪਤਾ ਲੱਗ ਜੇ ਬਾਬੇ ਦੇ ਦਰਬਾਰ ਸੰਗਤਾਂ ਬੈਠੀਆਂ ਨੇ। ਜੈਕਾਰਾ 11ਵੀਂ ਵਾਲੀ ਸਰਕਾਰ ਦਾ, ਜੈਕਾਰਾ ਸਾਈਂ ਲਾਡੀ ਸ਼ਾਹ ਸਰਕਾਰ ਦਾ। ਇੱਕ ਵਾਰੀ ਨਕੋਦਰ ਜਾਓ, ਜਿਹੜੇ ਨਹੀਂ ਗਏ, ਦੇਖੋ ਰਹਿਮਤਾਂ ਨਾਲ ਦਰਬਾਰ ਸਜਿਆ ਹੋਇਆ ਹੈ। ਜੋ ਮੰਗੋਗੇ ਉਹੀ ਤੁਹਾਨੂੰ ਮਿਲੇਗਾ। ਮੂੰਹ ਮੰਗੀਆਂ ਮੁਰਾਦਾਂ ਬੈਠੀਆਂ, ਬਾਬਾ ਮੇਰਾ ਖੁੱਲਾ ਭੰਡਾਰੇ ਵੰਡਦਾ ਪਿਆ, ਕਿਉਂਕਿ ਇੱਕ ਨਕੋਦਰ ਐਸਾ ਦਰਬਾਰ ਆ ਸਾਈਂ ਜੀ ਦਾ, ਨਾ ਕੋਈ ਉੱਥੇ ਫੱਕਰ ਬੈਠਾ, ਕਿਉਂ ਬਾਬਾ ਜੀ, ਨਾ ਕੋਈ ਫਕੀਰ ਬੈਠਾ ਹੈ। ਪ੍ਰਸ਼ਾਦ ਲਈ ਜਾਓ, ਆਪਣੇ ਦਰਬਾਰ ਆਪਣੇ ਹਾਜ਼ਰੀ ਭਰੋ, ਡੱਬਾ ਚੜਾਓ, ਜੋ ਤੁਹਾਨੂੰ ਚਾਹੀਦਾ ਹੈ, ਤੁਹਾਨੂੰ ਘੰਟਿਆਂ 'ਚ ਹੀ ਮਿਲੂਗਾ, ਘੰਟਿਆਂ 'ਚ ਹੀ। ਇਹ ਮੇਰਾ ਵਾਅਦਾ ਹੈ। ਸੋ ਆਓ ਅਗਲੀ ਆਵਾਜ਼, ਸਾਡੇ ਨਾਲ ਕਲਾਕਾਰ ਬਹੁਤ ਨੇ, ਆਰਟਿਸਟ ਬਹੁਤ ਨੇ। ਕਹਿੰਦੇ ਸੁਰਾਂ।
ਹੋ ਕਿੱਦਾਂ ਡੁੱਬਿਆ ਤਾਰਦਾ ਹੋਵੇਗਾ, ਦੁਖੀਆਂ ਦੇ ਬੱਲੇ ਕਰਮ ਦੀਆਂ, ਦੁਖੀਆਂ ਦੇ ਬੱਲੇ ਕਰਮ ਦੀਆਂ, ਉਹ ਝਾਤੀਆਂ ਮਾਰਦਾ ਹੋਵੇਗਾ। ਉਜੜੀ ਵਸਾਉਣੀ ਮੇਰਾ ਪੀਰ ਜਾਣਦਾ,
ਉਜੜੀ ਵਸਾਉਣੀ ਮੇਰਾ ਪੀਰ।
ਉਹ ਜਿਹੜੀ ਬੰਨੇ ਲਾਉਣੀ ਦਸਤਗੀਰ ਜਾਣਦਾ।